ਮੇਰੇ ਮੌਲਾ।
ਮੁਰਸ਼ਿਦ ਰਾਹ ਵਿੱਚ ਕਦੇ ਨਾ ਛੋੜੇ, ਅਵਗੁਣ ਵੀ ਗੁਣ ਕਰਦਾ। ਮੁਰਸ਼ਿਦ ਰਾਹ ਵਿੱਚ ਕਦੇ ਨਾ ਛੋੜੇ, ਅਵਗੁਣ ਵੀ ਗੁਣ ਕਰਦਾ। ਅਗਲੀ ਲਾਈਨ ਇਹ ਬੜੀ ਪਿਆਰੀ ਹੈ, ਇਹਨੂੰ ਇੱਥੇ ਲਿਖ ਲਿਓ, ਹਿਰਦੇ ਤੇ ਲਿਖ ਲਿਓ। ਇਹ ਅਰਥ ਸਮਝਣਾ ਹੈ ਇਹਦਾ ਕਿ ਜਿਹੜੇ ਸਤਿਗੁਰ ਹੁੰਦੇ ਨਾ, ਮੁਰਸ਼ਿਦ ਹੁੰਦੇ ਐ, ਉਹ ਕਹਿੰਦੇ ਰਸਤੇ 'ਚ ਨਹੀਂ ਕਦੀ ਛੱਡਦੇ, ਕਿਉਂਕਿ ਦੁਨੀਆ ਦੇ ਯਾਰ ਬੇਲੀ ਮੁਸੀਬਤ ਦੇਖ ਕੇ ਰਸਤੇ ਛੱਡ ਜਾਂਦੇ ਐ। ਦੁਨੀਆ ਉੱਥੇ ਸਾਥ ਨਹੀਂ ਦਿੰਦੀ ਜਿੱਥੇ ਮੁਰਸ਼ਿਦ ਸਾਥ ਦਿੰਦਾ ਹੈ। ਇਸ ਲਈ ਮੁਰਸ਼ਿਦ ਰਾਹ ਵਿੱਚ ਕਦੀ ਨਾ ਛੱਡਦਾ, ਅਵਗੁਣ ਵੀ ਗੁਣ ਕਰਦਾ। ਮੁਰਸ਼ਿਦ ਲੋਕ ਮੁਹੰਮਦ ਬਖਸ਼ਾ, ਲਾਲ ਬਣਾਣ ਪੱਥਰ ਦਾ। ਜ਼ਰਾ ਗੌਰ ਕਰਨਾ, ਮੁਰਸ਼ਿਦ ਲੋਕ ਮੁਹੰਮਦ ਬਖਸ਼ਾ, ਲਾਲ ਬਣਾਣ ਪੱਥਰ ਦਾ। ਮੁਰਸ਼ਿਦ ਰਾਹ ਵਿੱਚ ਕਦੇ ਨਾ ਛੋੜੇ, ਅਵਗੁਣ ਵੀ ਗੁਣ ਕਰਦਾ। ਮੁਰਸ਼ਿਦ ਲੋਕ ਮੁਹੰਮਦ ਬਖਸ਼ਾ, ਲਾਲ ਬਣਾਣ ਪੱਥਰ ਦਾ। ਕਹਿੰਦੇ ਮੁਰਸ਼ਿਦ ਉਹ ਜੋ ਕਦੀ ਛੱਡੇ ਨਾ, ਇੱਕ ਵਾਰ ਬਾਂਹ ਫੜਦਾ ਹੈ ਤਾਂ ਫਿਰ ਚਾਹੇ ਇਹ ਜਹਾਨ ਹੋਵੇ ਚਾਹੇ ਉਹ ਜਹਾਨ, ਬਾਂਹ ਫੜ ਕੇ ਹੀ ਰੱਖਦਾ ਹੈ, ਕਿਉਂਕਿ ਇੱਥੇ ਉੱਥੇ ਰਖਵਾਲਾ। ਹੁਣ ਆਵਾਜ਼ ਆਪੇ ਹੀ ਦੇ ਦਿਓ, ਮੇਰਾ ਸਤਿਗੁਰ ਦੀਨ ਦਿਆਲਾ। ਇੱਥੇ ਉੱਥੇ ਕਿਹਨਾਂ ਮੇਰੀ ਸੰਭਾਲ ਕਰਨੀ ਹੈ, ਕਿਹਨਾਂ ਮੇਰੀ ਰੱਖਿਆ ਕਰਨੀ ਹੈ? ਕੀ ਇੱਥੇ ਕਿਸੇ ਬਾਪ ਦਾ ਨਾਮ ਲਿਆ, ਕਿਸੇ ਰਿਸ਼ਤੇ ਦਾ ਨਾਮ ਲਿਆ, ਕਿਸੇ ਸੱਜਣ ਮਿੱਤਰ ਦਾ ਨਾਮ ਲਿਆ? ਫਿਰ ਕਿਹੜਾ ਨਾਮ ਲਿਆ ਗੁਰੂਆਂ ਨੇ? ਹਾਂ, ਸਤਿਗੁਰ ਦੀਨ ਦਿਆਲਾ। ਸਤਿਗੁਰ ਦੀ ਤਰਫ ਇਸ਼ਾਰਾ ਕੀਤਾ, ਕਿਉਂਕਿ ਸਤਿਗੁਰ ਹੀ ਐਸਾ ਜਿਹੜਾ ਇੱਥੇ ਔਰ ਉੱਥੇ ਸਾਡੀ ਰਖਵਾਲੀ ਕਰੇਗਾ। ਜੇ ਕੋਈ ਹੋਰ ਰਿਸ਼ਤਾ ਸਾਡੀ ਰਖਵਾਲੀ ਕਰ ਸਕਦਾ ਤਾਂ ਸ਼ਾਇਦ ਇੱਥੇ ਸਤਿਗੁਰ ਦੀ ਜਗ੍ਹਾ ਕੋਈ ਹੋਰ ਨਾਮ ਜੋੜ ਦਿੱਤਾ ਜਾਂਦਾ, ਪਰ ਪਤਾ ਹੈ ਕਿ ਸਤਿਗੁਰ ਤੋਂ ਬਿਨਾਂ ਕੌਣ ਹੈ ਜੋ ਇਸ ਜਹਾਨ 'ਚ ਔਰ ਉਸ ਜਹਾਨ 'ਚ ਸਾਡੀ ਸੰਭਾਲ ਕਰੇ। ਇਸ ਲਈ ਮੁਰਸ਼ਿਦ ਰਾਹ ਵਿੱਚ ਕਦੇ ਨਾ ਛੋੜੇ, ਅਵਗੁਣ ਵੀ ਗੁਣ ਕਰਦਾ। ਔਰ ਇਹ ਗੁਰੂ ਦੀ ਵਡਿਆਈ ਹੈ, ਇਹ ਮੁਰਸ਼ਿਦ ਦੀ ਖਾਸੀਅਤ ਹੈ ਕਿ ਜਿਹੜੇ ਸਾਡੇ ਅੰਦਰ ਅਵਗੁਣ ਹੈ, ਉਹਨਾਂ ਅਵਗੁਣਾਂ ਨੂੰ ਦੂਰ ਕਰਕੇ ਸਾਡੇ ਅੰਦਰ ਗੁਣ ਪੈਦਾ ਕਰਦਾ ਹੈ। ਕਿਉਂਕਿ ਇਨਸਾਨ ਦੇ ਅੰਦਰ ਬੜੀਆਂ ਕਮੀਆਂ ਹੈ, ਇਨਸਾਨ ਦੇ ਅੰਦਰ ਬੜੀਆਂ ਕਮੀਆਂ ਹੈ, ਇਨਸਾਨ ਦੇ ਅੰਦਰ ਬੜੀ ਅਗਿਆਨਤਾ ਹੈ, ਔਰ ਮੁਰਸ਼ਿਦ ਉਹੀ ਜੋ ਸਾਡੇ ਅੰਦਰਲੇ ਅਗਿਆਨ ਨੂੰ ਦੂਰ ਕਰਕੇ ਸਾਡੇ ਅੰਦਰ ਗਿਆਨ ਪੈਦਾ ਕਰ ਦੇਵੇ। ਇੱਕ ਬੱਚਾ ਸਕੂਲ ਜਾਂਦਾ ਹੈ ਤਾਂ ਮਾਸਟਰ ਕੀ ਕਰਦੇ ਹੈ? ਉਹਦੀ ਅਨਪੜ੍ਹਤਾ ਨੂੰ, ਉਹਦੇ ਅਗਿਆਨ ਨੂੰ ਦੂਰ ਕਰਕੇ ਉਹਦੇ ਅੰਦਰ ਗਿਆਨ ਦਾ ਫੁੱਲ ਖਿਲਾਉਂਦੇ ਹੈ, ਗਿਆਨ ਪੈਦਾ ਕਰਦੇ ਹੈ ਕਿ ਬੇਟਾ, ਤੂੰ ਪੜ੍ਹ ਨਹੀਂ ਸਕਦਾ, ਹੁਣ ਪੜ੍ਹ। ਇਹੀ ਤਾਂ ਸਤਿਗੁਰ ਦਾ ਵੀ ਕਰਮ ਹੈ ਕਿ ਇਨਸਾਨ ਅੰਦਰ ਵੀ ਬੜਾ ਅਗਿਆਨ ਹੈ, ਇਨਸਾਨ ਦੇ ਅੰਦਰ ਵੀ ਬੜੇ ਅਵਗੁਣ ਹੈ। ਅਗਰ ਇਨਸਾਨ ਦੇਖੇ ਤਾਂ ਇਨਸਾਨ ਦੇ ਅੰਦਰ ਬੜੀਆਂ ਕਮੀਆਂ ਹੈ, ਪਰ ਜਿੱਦਾਂ ਜਿੱਦਾਂ ਇਨਸਾਨ ਸਤਸੰਗ ਵਿੱਚ ਜਾਂਦਾ ਹੈ, ਸਤਿਗੁਰ ਦੀ ਸੰਗਤ ਕਰਦਾ ਹੈ, ਉਸ ਤਰ੍ਹਾਂ ਉਸ ਤਰ੍ਹਾਂ ਉਹਦੇ ਅੰਦਰਲੇ ਜਿਹੜੇ ਅਵਗੁਣ ਹੈ ਉਹ ਮਿਟਦੇ ਚਲੇ ਜਾਂਦੇ ਹੈ, ਦੂਰ ਹੁੰਦੇ ਚਲੇ ਜਾਂਦੇ ਹੈ ਔਰ ਉਹਦੇ ਅੰਦਰ ਸਦਗੁਣ ਪੈਦਾ ਹੁੰਦੇ ਚਲੇ ਜਾਂਦੇ, ਉਹਦੇ ਅੰਦਰ ਸਤਿਗੁਰ ਪ੍ਰਗਟ ਹੁੰਦੇ ਚਲੇ ਜਾਂਦੇ ਹੈ। ਇਸ ਲਈ ਸਮਝੋ ਸਾਰੇ ਜੀ ਕਿ ਜੇ ਅਸੀਂ ਵੀ ਚਾਹੁੰਦੇ ਹਾਂ ਆਪਣੇ ਅੰਦਰਲੇ ਅਗਿਆਨ ਨੂੰ ਦੂਰ ਕਰਕੇ ਆਪਣੇ ਅੰਦਰ ਗਿਆਨ ਨੂੰ ਪੈਦਾ ਕਰਨਾ, ਤਾਂ ਫਿਰ ਇਹ ਅਗਿਆਨਤਾ ਫੇਰ ਹੀ ਦੂਰ ਹੋ ਸਕਦੀ ਅਗਰ ਸਤਿਗੁਰ ਦੀ ਸ਼ਰਨ ਵਿੱਚ ਬੈਠਾਂਗੇ, ਸੰਤਾਂ ਦੀ ਸੰਗਤ ਕਰਾਂਗੇ, ਸਤਸੰਗ ਵਿੱਚ ਬੈਠਾਂਗੇ। ਤਾਂ ਜਿੱਦਾਂ ਜਿੱਦਾਂ ਸੰਤਾਂ ਦੇ ਵਚਨ ਅਸੀਂ ਸੁਣਦੇ ਹਾਂ, ਉਸ ਤਰ੍ਹਾਂ ਉਸ ਤਰ੍ਹਾਂ ਕੀ ਹੁੰਦਾ ਹੈ? ਸਾਡਾ ਅਗਿਆਨ ਹਟਦਾ ਹੈ ਔਰ ਸਾਡੇ ਅੰਦਰ ਗਿਆਨ ਪੈਦਾ ਹੁੰਦਾ ਹੈ। ਬੋਲੋ, ਹੁੰਦਾ ਹੈ ਜਾਂ ਨਹੀਂ? ਸਮਝ ਆਉਂਦੀ ਹੈ ਜਾਂ ਨਹੀਂ ਫਿਰ ਬੰਦੇ ਨੂੰ ਕਿ ਕੀ ਸਹੀ ਹੈ, ਕੀ ਗਲਤ ਹੈ, ਕੀ ਪਖੰਡ ਹੈ, ਕੀ ਸੱਚਾਈ ਹੈ, ਕੀ ਮੈਨੂੰ ਕਰਨਾ ਚਾਹੀਦਾ, ਕਿਸ ਤੋਂ ਮੈਨੂੰ ਬਚਣਾ ਚਾਹੀਦਾ ਹੈ? ਹਰ ਚੀਜ਼ ਹੌਲੀ ਹੌਲੀ, ਧੀਰੇ ਧੀਰੇ ਇਨਸਾਨ ਨੂੰ ਸਮਝ ਆਂਦੀ ਚਲੀ ਜਾਂਦੀ ਹੈ। ਤਾਂ ਜਿਸ ਵੇਲੇ ਇਨਸਾਨ ਉਹ ਬਚਨਾਂ ਨੂੰ ਸਮਝ ਕੇ ਜੀਵਨ 'ਚ ਚੱਲਦਾ ਹੈ, ਤਾਂ ਫਿਰ ਹੀ ਇਨਸਾਨ ਉਸ ਲਾਇਕ ਬਣ ਪਾਉਂਦਾ ਹੈ ਕਿ ਆਪਣੀ ਮੰਜ਼ਿਲ ਤੱਕ ਪਹੁੰਚੇ, ਉਸ ਪਰਮਾਨੰਦ ਤੱਕ ਪਹੁੰਚੇ। ਇਸ ਲਈ ਮੁਰਸ਼ਿਦ ਰਾਹ ਵਿੱਚ ਕਦੇ ਨਾ ਛੋੜੇ, ਅਵਗੁਣ ਵੀ ਗੁਣ ਕਰਦਾ, ਮੁਰਸ਼ਿਦ ਲੋਕ ਮੁਹੰਮਦ ਬਖਸ਼ਾ ਲਾਲ ਬਣਾਣ ਪੱਥਰ ਦਾ। ਮੁਹੰਮਦ ਬਖਸ਼ ਕਹਿੰਦੇ ਜਿਹੜੇ ਮੁਰਸ਼ਿਦ ਲੋਕ ਹੁੰਦੇ ਆ ਨਾ, ਯਾਨੀ ਜਿਹੜੇ ਮੁਰਸ਼ਿਦ ਸਤਿਗੁਰ ਸੰਤ ਹੁੰਦੇ ਐ, ਇਹ ਤਾਂ ਇੱਕ ਪੱਥਰ ਨੂੰ ਵੀ ਘੜ ਘੜ ਕੇ, ਤਰਾਸ਼ ਤਰਾਸ਼ ਕੇ ਲਾਲ ਬਣਾ ਦਿੰਦੇ ਐ। ਪੱਥਰ ਔਰ ਲਾਲ 'ਚ ਫਰਕ ਕੀ ਹੈ? ਕਿਉਂਕਿ ਲਾਲ ਕੀਮਤੀ ਹੁੰਦਾ ਹੈ, ਤਾਂ ਪੱਥਰ ਤਾਂ ਰਸਤਿਆਂ 'ਚ ਬਥੇਰੇ ਇਨਸਾਨ ਨੂੰ ਮਿਲ ਜਾਂਦੇ ਹੈ, ਪੈਰਾਂ 'ਚ ਰੁਲਦੇ ਫਿਰਦੇ ਹੈ। ਇਸੇ ਤਰ੍ਹਾਂ ਦੱਸਦੇ ਹੈ ਕਿ ਜਿਹੜਾ ਇਨਸਾਨ ਪੱਥਰ ਦੀ ਤਰ੍ਹਾਂ ਹੁੰਦਾ ਹੈ, ਰੁਲਦਾ ਫਿਰਦਾ, ਧੱਕੇ ਖਾਂਦਾ, ਠੋਕਰਾਂ ਖਾਂਦਾ, ਜਦੋਂ ਮੁਰਸ਼ਿਦ ਨਾਲ ਜੁੜ ਜਾਂਦਾ ਹੈ ਤਾਂ ਮੁਰਸ਼ਿਦ ਉਹਦੇ ਅੰਦਰ ਉਹ ਖੂਬੀਆਂ ਪੈਦਾ ਕਰ ਦਿੰਦਾ ਹੈ, ਉਹਨੂੰ ਐਸਾ ਤਰਾਸ਼ਦਾ ਹੈ, ਐਸਾ ਘੜਦਾ ਹੈ ਕਿ ਉਹਨੂੰ ਲਾਲ ਬਣਾ ਕੇ ਛੱਡ ਦਿੰਦਾ ਹੈ। ਫਿਰ ਉਹਦੀ ਕੀਮਤ ਪੈਂਦੀ ਹੈ। ਇਹ ਯਾਦ ਰੱਖਣਾ ਸਾਰੇ ਜੀ। ਇਸ ਲਈ ਮੁਰਸ਼ਿਦ ਲੋਕ ਮੁਹੰਮਦ ਬਖਸ਼ਾ ਲਾਲ ਬਣਾਣ ਪੱਥਰ ਦਾ, ਕਿ ਮੁਰਸ਼ਿਦ ਤਾਂ ਹੈ ਜੋ ਸਾਨੂੰ ਹੀਰੇ ਦੀ ਤਰ੍ਹਾਂ ਘੜ ਕੇ ਸਾਡੀ ਕੀਮਤ ਵਧਾ ਦਿੰਦਾ ਹੈ। ਨਹੀਂ ਤਾਂ ਇਨਸਾਨ ਦੇਖੇ ਤਾਂ ਇਨਸਾਨ ਦੇ ਅੰਦਰ ਬੜੇ ਵਿਕਾਰ ਹੈ, ਵਹਿਮਾਂ ਭਰਮਾਂ ਦੇ, ਬੁਰਾਈਆਂ ਦੇ। ਇੱਥੇ ਇੱਕ ਛੋਟੀ ਜਿਹੀ ਘਟਨਾ ਤੁਹਾਨੂੰ ਦੱਸਣਾ ਚਾਹਾਂਗੇ ਕਿ ਹਜ਼ੂਰ ਦਾ ਇੱਕ ਸੇਵਕ ਸੀ, ਹਜ਼ੂਰ ਗੌਸ ਪੀਰਾਨੇ ਪੀਰ, ਉਹਨਾਂ ਦਾ ਇੱਕ ਸੇਵਕ ਸੀ ਜਿਹੜਾ ਲੱਠ ਯੁੱਧ ਕਰਦਾ ਹੁੰਦਾ ਸੀ। ਲੱਠ ਯੁੱਧ ਦਾ ਮਤਲਬ ਹੁੰਦਾ ਕਿ ਲਾਠੀ ਨਾਲ ਪ੍ਰਤੀਯੋਗਿਤਾ ਹੁੰਦੀ ਹੈ, ਜਿਹਦੇ ਚ ਦੋ ਖਿਡਾਰੀ ਲਾਠੀ ਨਾਲ ਲੜਦੇ ਐ, ਤਾਂ ਜਿਹੜਾ ਜਿੱਤ ਜਾਂਦਾ ਹੈ ਉਹ ਵਿਜੇਤਾ, ਜਿਹੜਾ ਹਾਰ ਜਾਂਦਾ ਹੈ ਉਹਨੂੰ ਹਾਰਿਆ। ਤਾਂ ਉਹ ਬੜਾ ਮਸ਼ਹੂਰ ਸੀ, ਬੜਾ ਮਸ਼ਹੂਰ ਸੀ ਉਹ ਲੱਠ ਯੁੱਧ ਨੂੰ। ਤੇ ਇੱਕ ਵਾਰ ਕਹਿੰਦੇ ਉਹਦੇ ਮੁਕਾਬਲੇ ਵਾਸਤੇ ਦੂਰੋਂ ਇੱਕ ਪ੍ਰਤੀਯੋਗਿਤਾ ਰੱਖੀ ਗਈ ਸੀ। ਇੱਕ ਦੂਰੋਂ ਆਦਮੀ ਆਇਆ ਕਿ ਪਹਿਲਾਂ ਛੋਟੀ ਛੋਟੀਆਂ ਲੜਾਈਆਂ ਹੋਈਆਂ, ਉਹ ਜਿੱਤਦੇ ਗਏ, ਜਿੱਤਦੇ ਗਏ। ਹੁਣ ਜਿੱਦਾਂ ਆਪਾਂ ਕਹਿੰਦੇ ਫਾਈਨਲ ਮੈਚ, ਹੁਣ ਇੱਧਰ ਹਜ਼ੂਰ ਦਾ ਇਹ ਸੇਵਕ ਔਰ ਉੱਧਰ ਦੂਸਰਾ ਪਹਿਲਵਾਨ। ਹੁਣ ਜਦੋਂ ਆਹਮਣੇ ਸਾਹਮਣੇ ਹੋਏ ਤਾਂ ਕਹਾਣੀ ਦੱਸਦੀ ਹੈ ਕਿ ਜਿਹੜਾ ਦੂਸਰਾ ਪਹਿਲਵਾਨ ਸੀ, ਇਹਦੀ ਜਿਹੜੀ ਪਤਨੀ ਸੀ, ਉਹ ਕਾਲਾ ਇਲਮ ਜਾਣਦੀ ਸੀ। ਤੇ ਉਹਨੇ ਜਦੋਂ ਦੇਖਿਆ ਕਿ ਦੂਸਰਾ ਆਦਮੀ ਇਹ ਕਾਫੀ ਲਾਠੀ ਚਲਾਉਣ ਚ ਅੱਛਾ ਹੈ, ਅੱਛਾ ਤਾਂ ਮੇਰਾ ਪਤੀ ਵੀ ਹੈ, ਪਰ ਮੈਂ ਕੁਝ ਐਸਾ ਇਲਮ ਚਲਾਵਾਂ ਕਿ ਉਹਦੀ ਹਾਰ ਹੋ ਜਾਵੇ, ਮੇਰੇ ਪਤੀ ਦੀ ਜਿੱਤ ਹੋ ਜਾਵੇ। ਇਸ ਲਈ ਉਹਨਾਂ ਆਪਣੇ ਇਲਮ ਨਾਲ ਕੁਝ ਮੇਖਾਂ ਤਿਆਰ ਕੀਤੀਆਂ, ਕੁਝ ਕਿੱਲਾਂ ਤਿਆਰ ਕੀਤੀਆਂ। ਔਰ ਜਿੱਥੇ ਲਾਠੀਆਂ ਰੱਖੀਆਂ ਹੋਈਆਂ ਸੀ ਨਾ, ਕਿਉਂਕਿ ਲੱਠ ਯੁੱਧ ਵਾਸਤੇ ਲਾਠੀਆਂ ਤਿਆਰ ਕੀਤੀਆਂ ਹੁੰਦੀਆਂ, ਡਾਂਗਾਂ ਤਿਆਰ ਕੀਤੀਆਂ ਹੁੰਦੀਆਂ ਹੈ, ਤਾਂ ਉਹਨੇ ਇੱਕ ਕਿੱਲ ਪੜੀ ਹੋਈ ਕਾਲੇ ਮੰਤਰ ਨਾਲ ਲਾਠੀ 'ਚ ਠੋਕ ਦਿੱਤੀ। ਔਰ ਜਿਹੜਾ ਲਾਠੀਆਂ ਫੜਾਉਣ ਵਾਲਾ ਬੰਦਾ ਸੀ, ਜਿਹਨਾਂ ਲਾਠੀਆਂ ਫੜਾਣੀਆਂ, ਉਹਨੂੰ ਕਿਹਾ, ਤੈਨੂੰ ਇੰਨਾ ਇਨਾਮ ਦਊਂਗੀ, ਯਾਦ ਰੱਖੀ ਉਹ ਫਲਾਨਾ ਆਦਮੀ ਹੈ ਜੋ ਮੇਰੇ ਪਤੀ ਦੇ ਖਿਲਾਫ ਹੈ, ਉਹਨੂੰ ਆਹੀ ਲਾਠੀ ਦੇਈਂ ਜਿਹਦੇ 'ਚ ਮੈਂ ਕਿੱਲ ਠੋਕੀ ਹੋਈ ਹੈ, ਕਿਉਂਕਿ ਇਹ ਕਾਲੇ ਇਲਮ ਨਾਲ ਕੀਲੀ ਹੋਈ ਲਾਠੀ ਹੈ, ਅਗਰ ਉਹਦੇ ਹੱਥ ਜਾਏਗੀ ਉਹਦੀ ਸਾਰੀ ਸ਼ਕਤੀ ਖਤਮ ਹੋ ਜਾਏਗੀ ਔਰ ਮੇਰੇ ਪਤੀ ਦੀ ਜਿੱਤ ਹੋਏਗੀ। ਉਧਰ ਹਜ਼ੂਰ ਦਾ ਸੇਵਕ, ਜਿਹਦਾ ਨਾਮ ਇਤਿਹਾਸ ਵਿੱਚ ਲਿਖਿਆ ਅਲੀ ਮੁਸਤਫਾ, ਪਹਿਲਵਾਨ ਸੀ। ਕਹਿੰਦੇ ਹੈ ਜਦੋਂ ਇਹ ਗੱਲ ਉਹ ਕਰ ਰਹੀ ਸੀ ਉਹਦੇ ਕੰਨ 'ਚ, ਤਾਂ ਅਲੀ ਮੁਸਤਫਾ ਦਾ ਇੱਕ ਮਿੱਤਰ ਸੀ, ਉਹਨਾਂ ਵੀ ਸੁਣ ਲਿਆ ਕਿ ਇਹ ਤਾਂ ਬੜਾ ਕਾਲਾ ਇਲਮ ਕਰਨ ਵਾਲੀ ਬੜੀ ਮਸ਼ਹੂਰ ਹੈ ਇਹ, ਔਰ ਇਹਨਾਂ ਲਾਠੀ 'ਚ ਕਿੱਲ ਠੋਕੀ ਹੋਈ ਹੈ। ਔਰ ਜਿਹੜਾ ਬੰਦਾ ਲਾਠੀਆਂ ਫੜਾਉਣ ਵਾਲਾ, ਉਹਨੂੰ ਵੀ ਕਹਿ ਦਿੱਤਾ ਕਿ ਇਹੀ ਲਾਠੀ ਉਹਨੂੰ ਫੜਾਈ ਜਦੋਂ ਮੰਗੇਗਾ, ਆਹ ਇਨਾਮ ਲੈ ਤੂੰ। ਉਹਦੇ ਹੱਥ ਤੇ ਥੋੜੇ ਪੈਸੇ ਰੱਖਤੇ। ਤਾਂ ਇਹ ਮਿੱਤਰ ਨੇ ਜਾ ਕੇ ਅਲੀ ਮੁਸਤਫਾ ਨੂੰ ਦੱਸ ਦਿੱਤਾ ਕਿ ਭਾਈ ਲਾਠੀ ਧਿਆਨ ਨਾਲ ਲਈਂ, ਜਿਹਦੇ 'ਚ ਕਿੱਲ ਠੋਕੀ ਹੋਵੇ ਉਹ ਲਾਠੀ ਨਾ ਲਈਂ, ਉਹ ਤੇ ਕਾਲਾ ਇਲਮ ਫੂਕਿਆ ਗਿਆ ਹੈ। ਤਾਂ ਅਲੀ ਮੁਸਤਫਾ ਕਹਿੰਦੇ ਜਦੋਂ ਲਾਠੀ ਯੁੱਧ ਸ਼ੁਰੂ ਹੋਣ ਲੱਗਾ, ਹੱਸ ਕੇ ਉਹਦੇ ਕੋਲ ਗਏ, ਮਿੱਤਰ ਵੀ ਕੋਲ, ਕਹਿੰਦੇ ਧਿਆਨ ਰੱਖੀ ਕਿੱਲ ਵਾਲੀ ਨਾ ਲਈਂ, ਉਹ ਤੇ ਕਾਲਾ ਇਲਮ ਫੂਕਿਆ ਗਿਆ ਹੈ। ਤਾਂ ਅਲੀ ਮੁਸਤਫਾ ਨੇ ਉਹਨੂੰ ਕਿਹਾ ਕਿ ਭਾਈ ਲਾਠੀ ਦੇਈਂ, ਪਰ ਖਾਸ ਕਰਕੇ ਉਹ ਲਾਠੀ ਦੇਈਂ ਜਿਹਦੇ 'ਚ ਕਿੱਲ ਠੋਕੀ ਹੋਈ ਹੈ, ਉਹ ਲਾਠੀ ਦੇ ਜਿਹਦੇ 'ਚ ਕਿੱਲ ਠੋਕੀ ਹੋਈ ਹੈ। ਉਹ ਲਾਠੀ ਵਾਲਾ ਵੀ ਕੰਬ ਗਿਆ, ਕਿਉਂਕਿ ਉਹ ਕਹਿੰਦਾ ਇਹ ਤਾਂ ਮੈਨੂੰ ਪਤਾ ਸੀ ਕਿ ਲਾਠੀ ਦੇ ਉੱਪਰਲੇ ਪਾਸੇ ਕਿੱਲ ਠੋਕੀ ਹੋਈ ਹੈ, ਔਰ ਕਿੱਲ ਵੀ ਤਾਂ ਅੰਦਰ ਤੱਕ ਠੋਕੀ ਹੈ ਕਿ ਬਾਹਰੋਂ ਕੋਈ ਗੌਰ ਨਾ ਦੇਖੇ ਫੇਰ ਹੀ ਪਤਾ ਲੱਗਦਾ ਹੈ। ਇਹਨਾਂ ਆਪ ਹੀ ਉਹ ਮੰਗ ਲਈ। ਤਾਂ ਦੋਸਤ ਵੀ ਹੈਰਾਨ ਕਿ ਮੈਂ ਤੈਨੂੰ ਮਨਾ ਕੀਤਾ ਸੀ ਕਿ ਇਹ ਕਿੱਲ ਵਾਲੀ ਲਾਠੀ ਨਾ ਲਈਂ, ਇਹਨਾਂ ਜਾਣਬੁੱਝ ਕੇ ਉਹੀ ਮੰਗੀ, ਕਾਰਨ ਕੀ ਹੈ? ਮਿੱਤਰ ਨੇ ਪੁੱਛਿਆ, ਉਹ ਮਿੱਤਰ ਤੂੰ ਕਿੱਲ ਵਾਲੀ ਲਾਠੀ ਕਿਉਂ ਲੈ ਰਿਹਾ? ਤੈਨੂੰ ਦੱਸਿਆ ਕਿ ਕੀਲ ਕਰਕੇ ਲਾਠੀ ਨੂੰ ਕਾਲੇ ਇਲਮ ਨਾਲ ਕੀਲਿਆ ਗਿਆ ਹੈ, ਔਰ ਮੈਂ ਸੁਣਿਆ ਹੈ ਕਿ ਜਿਹੜਾ ਪਕੜੇਗਾ ਉਹਦੀ ਹਾਰ ਹੋਏਗੀ, ਕਿਉਂਕਿ ਕਾਲਾ ਇਲਮ ਚੱਲਿਆ ਹੈ। ਅਲੀ ਮੁਸਤਫਾ ਕਹਿੰਦੇ ਹੁਣ ਇਹੀ ਤਾਂ ਦਿਖਾਣਾ ਹੈ ਕਿ ਉਹਦਾ ਕਾਲਾ ਇਲਮ ਬੜਾ ਜਾਂ ਮੇਰੇ ਹਜ਼ੂਰ ਦੀ ਰਹਿਮਤ ਬੜੀ ਹੈ, ਤਾਂ ਕਿ ਉਹਦਾ ਵੀ ਭਰਮ ਟੁੱਟ ਜਾਵੇ। ਜਿਹੜੇ ਕਾਲੇ ਇਲਮ ਨਾਲ ਦੂਜਿਆਂ ਨੂੰ ਕੀਲਦੇ ਫਿਰਦੇ ਨਾ, ਅੱਜ ਤੁਸੀਂ ਵੀ ਦੇਖੋਗੇ ਕਈਆਂ ਦੇ ਘਰਾਂ 'ਚ ਕੋਈ ਤਕਲੀਫ ਹੋਵੇ, ਕਿਸੇ ਚੇਲੇ ਨੂੰ ਬੁਲਾ ਲਓ, ਕੀਲ ਦੇਵੇ ਘਰ ਨੂੰ। ਉਹ ਕਿੱਲਾਂ ਲੈ ਕੇ ਚਾਰ ਆਂਦਾ ਹੈ, ਕੀਲ ਦਿੰਦਾ ਹੈ, ਔਰ ਅਸੀਂ ਕਹਿੰਦੇ ਲੈ ਵੀ ਕੀਲ ਦਿੱਤਾ ਘਰ, ਹੁਣ ਠੀਕ ਹੋ ਜਾਏਗਾ। ਪਰ ਠੀਕ ਹੁੰਦਾ ਕੀ ਹੈ ਜ਼ਰਾ ਦੱਸੋ?
ਉਹ ਕਿੱਲਾਂ ਠੋਕਣ ਨਾਲ ਵੀ ਕਦੀ ਘਰ ਠੀਕ ਹੋਏ? ਘਰ ਠੀਕ ਕਦੋਂ ਹੋਣਾ ਹੈ? ਤੇ ਇਹਦੇ ਬਾਰੇ ਥੋੜ੍ਹਾ ਜਿਹਾ ਤੁਹਾਨੂੰ ਦੱਸ ਦਈਏ ਕਿ ਸਾਡਾ ਸਿੱਧਵਾਂ ਦੋਨਾ ਸਤਸੰਗ ਸੀ, ਜਦੋਂ ਵਾਪਸ ਆ ਰਹੇ ਸੀ ਕਰਤਾਰਪੁਰ ਨੂੰ, ਤਾਂ ਰਸਤੇ 'ਚ ਫਾਟਕ ਲੱਗਾ ਹੋਇਆ ਸੀ। ਫਾਟਕ ਤੇ ਸਾਡੀ ਗੱਡੀ ਖੜੀ, ਫਾਟਕ ਲੱਗਾ ਹੋਇਆ ਸੀ, ਫਾਟਕ ਤੇ ਸਾਡੀ ਗੱਡੀ ਖੜੀ। ਤਾਂ ਖੜੇ ਖੜੇ ਸਾਡੇ ਮਨ 'ਚ ਕੀ ਵਿਚਾਰ ਆਇਆ, ਦੇਖਦੇ ਰਹੇ 10 ਮਿੰਟ 15 ਮਿੰਟ ਗੱਡੀ ਖੜੀ ਹੈ ਫਾਟਕ ਤੇ। ਅਚਾਨਕ ਫਿਰ ਟ੍ਰੇਨ ਆਈ, ਛੋਟੀ ਜਿਹੀ ਟ੍ਰੇਨ ਸੀ, ਲੰਘ ਗਈ, ਫਾਟਕ ਖੁੱਲ੍ਹ ਗਿਆ। ਸੋਚਿਆ ਕਿ ਛੋਟੀ ਜਿਹੀ ਟ੍ਰੇਨ ਨੇ ਐਡਾ ਵੱਡਾ ਫਾਟਕ ਰੋਕਿਆ ਹੋਇਆ ਸੀ, ਪਰ ਜਿੱਦਾਂ ਹੀ ਛੋਟੀ ਜਿਹੀ ਟ੍ਰੇਨ ਗੁਜ਼ਰੀ ਫਾਟਕ ਖੁੱਲ੍ਹ ਗਿਆ ਔਰ ਸਾਡੀ ਗੱਡੀ ਅੱਗੇ ਵੱਧ ਗਈ। ਫਿਰ ਉੱਥੋਂ ਸਮਝ ਆਇਆ ਇੱਕ ਚੀਜ਼ ਕਿ ਬੰਦਾ ਵੀ ਜੀਵਨ 'ਚ ਬੜਾ ਰੋਂਦਾ ਹੈ, ਮੇਰੇ ਜੀਵਨ 'ਚ ਸੁੱਖ ਨਹੀਂ ਆਉਂਦੇ, ਮੇਰੇ ਜੀਵਨ 'ਚ ਖੁਸ਼ੀਆਂ ਨਹੀਂ ਆਉਂਦੀਆਂ, ਮੇਰੇ ਜੀਵਨ 'ਚ ਰਹਿਮਤਾਂ ਨਹੀਂ ਆਉਂਦੀਆਂ। ਇਹੀ ਸੋਚ ਰਹੇ ਸੀ ਕਿ ਭਾਈ ਟ੍ਰੇਨ ਨਿਕਲੀ ਹੈ ਫਿਰ ਫਾਟਕ ਖੁੱਲਿਆ ਹੈ, ਟ੍ਰੇਨ ਗੁਜ਼ਰੀ ਹੈ, ਨਿਕਲੀ ਹੈ ਫਾਟਕ 'ਚੋਂ, ਫਿਰ ਫਾਟਕ ਖੁੱਲਿਆ ਹੈ, ਫਿਰ ਅਸੀਂ ਅੱਗੇ ਵਧੇ ਹਾਂ। ਇਸੇ ਤਰ੍ਹਾਂ ਜੇ ਬੰਦਾ ਚਾਹੁੰਦਾ ਮੇਰੇ ਵਾਸਤੇ ਵੀ ਖੁਸ਼ੀਆਂ ਦਾ ਫਾਟਕ ਖੁੱਲ ਜਾਵੇ ਤਾਂ ਪਹਿਲਾਂ ਪ੍ਰਭੂ ਦਾ ਨਾਮ ਜ਼ੁਬਾਨ ਤੋਂ ਨਿਕਲਣਾ ਚਾਹੀਦਾ ਹੈ, ਪ੍ਰਭੂ ਦਾ ਸ਼ਬਦ ਜ਼ੁਬਾਨ ਤੋਂ ਨਿਕਲਣਾ ਚਾਹੀਦਾ ਹੈ, ਕਿਉਂਕਿ ਜ਼ੁਬਾਨ ਤੋਂ ਸਿਮਰਨ ਦੀ ਰੇਲ ਚਲੇਗੀ ਤਾਂ ਫੇਰ ਹੀ ਖੁਸ਼ੀਆਂ ਦੇ ਫਾਟਕ ਸਾਡੇ ਵਾਸਤੇ ਖੁੱਲਣਗੇ। ਤਾਂ ਜਿਹੜੇ ਜ਼ੁਬਾਨ ਤੋਂ ਪ੍ਰਭੂ ਦਾ ਨਾਮ ਨਹੀਂ ਲੈ ਸਕਦੇ, ਫਿਰ ਉਹਨਾਂ ਦੇ ਜੀਵਨ 'ਚ ਅੱਗੇ ਵਧਣ ਦੇ ਸਾਰੇ ਮੌਕੇ ਹੀ ਬੰਦ ਹੋ ਜਾਂਦੇ, ਕਿਉਂਕਿ ਫਾਟਕ ਹੀ ਬੰਦ ਹੈ। ਜਰਾ ਸਮਝੋ ਸਾਰੇ ਜੀ। ਇਸ ਲਈ ਤੁਸੀਂ ਵੀ ਜੇ ਚਾਹੁੰਦੇ ਹੋ ਨਾ ਕਿ ਸਾਡੇ ਵਾਸਤੇ ਖੁਸ਼ੀਆਂ ਦੇ ਇਹ ਫਾਟਕ ਖੁੱਲ ਜਾਣ, ਤਾਂ ਫਿਰ ਆਦਤ ਬਣਾਓ ਕਿ ਪ੍ਰਭੂ ਦੇ ਨਾਮ ਦੀ ਟ੍ਰੇਨ ਇਹ ਸਾਡੇ ਜ਼ੁਬਾਨ ਤੋਂ ਨਿਕਲਦੀ ਰਵੇ, ਯਾਨੀ ਇਹ ਨਾਮ ਨਿਕਲਦਾ ਰਵੇ, ਸਿਮਰਨ ਨਿਕਲਦਾ ਰਵੇ, ਚੱਲਦਾ ਰਵੇ, ਚੱਲਦਾ ਰਵੇ, ਤਾਂ ਖੁਸ਼ੀਆਂ ਦੇ ਦਰਵਾਜ਼ੇ ਖੁੱਲੇ ਰਹਿਣਗੇ। ਫਿਰ ਕਦੀ ਦਰਵਾਜ਼ਾ ਬੰਦ ਨਹੀਂ ਹੋਏਗਾ। ਪਰ ਬੰਦ ਬੰਦਾ ਆਪ ਹੀ ਕਰ ਲੈਂਦਾ ਹੈ। ਕਿੱਦਾਂ? ਉਹ ਟ੍ਰੇਨ ਨਿਕਲਦੀ ਨਹੀਂ, ਫਾਟਕ ਬੰਦ ਰਹਿੰਦਾ ਹੈ। ਫਿਰ ਚਾਹੇ ਅੱਧਾ ਘੰਟਾ, ਘੰਟਾ, ਸਾਰੀ ਜ਼ਿੰਦਗੀ ਵੀ ਬੀਤ ਸਕਦੀ ਹੈ, ਕਹਿਣਾ ਖੁਸ਼ੀਆਂ ਦੇ ਬੂਹੇ ਨਹੀਂ ਖੁੱਲਦੇ। ਭਾਈ ਹੁਣੇ ਹੀ ਖੁੱਲ ਸਕਦੇ ਐ, ਤੂੰ ਨਾਮ ਤਾਂ ਨਿਕਾਲ, ਸਿਮਰਨ ਤਾਂ ਕਰ, ਚਲਾ ਤਾਂ ਸਹੀ, ਪ੍ਰਭੂ ਦੀ ਬੰਦਗੀ ਤਾਂ ਕਰ, ਫਿਰ ਦੇਖ ਤੇਰੇ ਜੀਵਨ ਵਾਸਤੇ ਕਿੱਦਾਂ ਖੁਸ਼ੀਆਂ ਦੇ ਦੁਆਰ ਖੁੱਲਦੇ ਹੈ। ਔਰ ਇਹੀ ਚੀਜ਼ ਇੱਥੇ ਅਲੀ ਮੁਸਤਫਾ ਦੱਸ ਰਹੇ ਸੀ ਕਿ ਮੈਂ ਇਸ ਲਈ ਇਹ ਲਾਠੀ ਲਈ ਹੈ ਕਿ ਮੈਂ ਉਹਨੂੰ ਇਹ ਦੱਸਣਾ ਚਾਹੁੰਦਾ ਹਾਂ ਕਿ ਇਹਦਾ ਕਾਲਾ ਇਲਮ ਬੜਾ ਜਾਂ ਮੇਰੇ ਹਜ਼ੂਰ ਦੀ ਰਹਿਮਤ ਬੜੀ, ਕਿਉਂਕਿ ਮੈਂ ਇਸ ਲਾਠੀ ਨਾਲ ਹੀ ਜਿੱਤ ਕੇ ਦਿਖਾਣਾ ਹੈ, ਤਾਂ ਕਿ ਪਤਾ ਲੱਗ ਜਾਵੇ ਕਿੱਲਾਂ ਠੋਕਣ ਨਾਲ ਜਾਂ ਕਾਲੀਆਂ ਫੂਕਾਂ ਮਾਰਨ ਨਾਲ, ਕਾਲੇ ਇਲਮ ਨਾਲ ਬੰਦਾ ਕੁਛ ਨਹੀਂ ਕਰ ਸਕਦਾ ਜਿੱਥੇ ਮੁਰਸ਼ਿਦ ਦੀ ਰਹਿਮਤ ਹੋਵੇ। ਔਰ ਕਹਿੰਦੇ ਯੁੱਧ ਲੜਿਆ ਵੀ ਔਰ ਜਿੱਤਿਆ ਵੀ। ਇਹ ਕਹਾਣੀ ਤੁਹਾਨੂੰ ਕਿਉਂ ਦੱਸ ਰਹੇ ਹਾਂ? ਇਸ ਲਈ ਕਿ ਤੁਸੀਂ ਵੀ ਆਪਣੇ ਜੀਵਨ ਦੇ ਵਿੱਚ ਆਪਣੇ ਵਿਸ਼ਵਾਸ ਨੂੰ, ਆਪਣੇ ਮਾਲਿਕ ਦੀ ਕਿਰਪਾ ਨੂੰ ਇੰਨਾ ਬੜਾ ਸਮਝੋ ਕਿ ਛੋਟ ਛੋਟੀਆਂ ਚੀਜ਼ਾਂ ਤੋਂ, ਕਾਲੇ ਇਲਮਾਂ ਤੋਂ ਜਾਂ ਯੰਤਰਾਂ ਮੰਤਰਾਂ ਤੋਂ ਡਰਨ ਦੀ ਸਾਨੂੰ ਕੋਈ ਜ਼ਰੂਰਤ ਨਹੀਂ ਹੈ।
ਕਿਉਂਕਿ ਕਈ ਵਾਰ ਕਈ ਜੀਵ ਆ ਕੇ ਬੇਨਤੀ ਕਰਦੇ ਐ, ਮਾਲਕੋ ਇੱਥੇ ਤਾਲਾ ਪਿਆ ਸੀ, ਮੈਂ ਲੰਘ ਗਿਆ, ਫਲਾਨੀ ਜਗ੍ਹਾ ਹੋਇਆ ਸੀ, ਲੰਘ ਗਿਆ, ਮੈਨੂੰ ਉਦੋਂ ਦਾ ਬੜਾ ਡਰ ਲੱਗਦਾ ਹੈ। ਇਦਾਂ ਹੀ ਚੀਜ਼ਾਂ ਤੋਂ ਕੀ ਡਰਨਾ, ਛੋਟੀ ਛੋਟੀਆਂ ਚੀਜ਼ਾਂ ਤੋਂ ਕੀ ਡਰਨਾ। ਇਸ ਲਈ ਅਸੀਂ ਇੱਕ ਵਾਰ ਫਿਰ ਕਵਾਂਗੇ, ਕਿਸੇ ਇਲਮ ਤੋਂ, ਕਿਸੇ ਚੀਜ਼ ਤੋਂ, ਤਾਗੇ ਤਵੀਤ ਤੋਂ, ਕਿਸੇ ਯੰਤਰ ਮੰਤਰ ਤੋਂ ਡਰਨ ਦੀ ਤੁਹਾਨੂੰ ਲੋੜ ਨਹੀਂ ਹੈ, ਕਿਉਂਕਿ ਤੁਹਾਡੇ ਨਾਲ ਤੁਹਾਡਾ ਮਾਲਿਕ ਹੈ। ਔਰ ਜਿਹਦੀ ਰਕਸ਼ਾ ਉਹ ਮਾਲਿਕ ਕਰੇ, ਜਿਹਦੀ ਰਕਸ਼ਾ ਉਹ ਪ੍ਰਮਾਤਮਾ ਪ੍ਰਭੂ ਕਰੇ, ਉਹਨੂੰ ਕਿਸੇ ਤੋਂ ਡਰਨ ਦੀ ਕੀ ਜ਼ਰੂਰਤ ਹੈ? ਉਹ ਤਾਂ ਫਿਰ ਇੱਕੋ ਹੀ ਗੱਲ ਕਹਿੰਦਾ, ਜਿੱਦਾਂ ਇਹਨਾਂ ਕਹੀ ਨਾ ਇਸ ਪਹਿਲਵਾਨ ਨੇ, ਲੱਠ ਯੁੱਧ ਵਾਲੇ ਨੇ, ਕਿ ਮੈਂ ਇਹ ਲਾਠੀ ਇਸ ਲਈ ਲਈ ਹੈ ਕਿ ਮੈਂ ਦਿਖਾਣਾ ਚਾਹੁੰਦਾ ਹਾਂ ਉਹਨੂੰ ਕਿ ਉਹਦਾ ਕਾਲਾ ਇਲਮ ਬੜਾ ਜਾਂ ਮੇਰੇ ਮੁਰਸ਼ਦ ਦੀ ਰਹਿਮਤ ਬੜੀ ਹੈ। ਕਿਉਂਕਿ ਪਤਾ ਹੀ ਕਿੱਦਾਂ ਲੱਗਦਾ ਹੈ, ਇਦਾਂ ਤਾਂ ਪਤਾ ਲੱਗਦਾ ਹੈ। ਫਿਰ ਜੇ ਅਸੀਂ ਡਰ ਗਏ ਤੇ ਇਹਦਾ ਮਤਲਬ ਹੈ ਉਹਦਾ ਕਾਲਾ ਇਲਮ ਬੜਾ ਹੋ ਗਿਆ। ਤਾਂ ਜੇ ਅਸੀਂ ਸਾਰੇ ਡਰ ਛੱਡ ਕੇ ਡਟੇ ਰਹੇ ਕਿ ਮੈਨੂੰ ਪਰਵਾਹ ਨਹੀਂ ਕਿਉਂਕਿ ਮੇਰਾ ਮਾਲਿਕ ਮੇਰੇ ਨਾਲ ਹੈ, ਮੈਂ ਕਿਉਂ ਫਿਕਰ ਕਰਾਂ, ਤਾਂ ਫਿਰ ਇਹਦਾ ਮਤਲਬ ਸਾਨੂੰ ਆਪਣੇ ਮਾਲਿਕ ਤੇ ਯਕੀਨ ਹੈ ਔਰ ਅਸੀਂ ਇਹਨਾਂ ਚੀਜ਼ਾਂ ਨੂੰ ਛੋਟਾ ਤਾਂ ਆਪਣੇ ਮਾਲਿਕ ਨੂੰ ਬਹੁਤ ਬੜਾ ਸਮਝਿਆ ਹੈ। ਔਰ ਜਿੱਦਾਂ ਦੱਸਿਆ, ਜਿਹੜੇ ਆਸ਼ਿਕ ਹੁੰਦੇ ਆ ਫਿਰ ਉਹ ਕਿਸੇ ਚੀਜ਼ ਤੋਂ ਡਰਦੇ ਨਹੀਂ, ਉਹ ਤਾਂ ਕਹਿੰਦੇ ਮੈਨੂੰ ਮੁਰਸ਼ਿਦ ਨਾਲ ਪਿਆਰ ਹੈ, ਜਦ ਮੁਰਸ਼ਿਦ ਮੇਰੇ ਨਾਲ ਹੈ ਤਾਂ ਮੈਨੂੰ ਕਾਹਦੀ ਫਿਕਰ। ਇਸ ਲਈ ਇੱਥੇ ਮੁਹੰਮਦ ਬਖਸ਼ ਦਾ ਇੱਕ ਹੋਰ ਸ਼ਬਦ ਸਾਨੂੰ ਯਾਦ ਆ ਗਿਆ। ਇੱਕ ਸ਼ਬਦ ਅੰਦਰ ਉਹ ਕਹਿੰਦੇ ਹੈ ਕਿ ਜਿਨ੍ਹਾਂ ਇਸ਼ਕ ਖਰੀਦ ਨਾ ਕੀਤਾ ਐਵੇਂ ਆਏ ਬੇਗੁੱਤੇ, ਇਸ਼ਕੇ ਬਾਝ ਮੁਹੰਮਦ ਬਖਸ਼ਾ ਕੀ ਆਦਮ ਕੀ ਕੁੱਤੇ। ਜ਼ਰਾ ਦੇਖੋ ਮੁਹੰਮਦ ਬਖਸ਼ ਕੀ ਕਹਿ ਰਹੇ ਹੈ ਕਿ ਜਿਨ੍ਹਾਂ ਦੇ ਅੰਦਰ ਇਸ਼ਕ ਨਹੀਂ ਹੈ ਆਪਣੇ ਮਾਲਿਕ ਦਾ, ਆਪਣੇ ਪ੍ਰਮਾਤਮਾ ਦਾ, ਪ੍ਰਭੂ ਦਾ। ਦੁਨੀਆ ਨਾਲ ਤਾਂ ਬੰਦਾ ਬੜਾ ਇਸ਼ਕ ਕਰਦਾ ਹੈ, ਪਰ ਇੱਥੇ ਦੁਨਿਆਵੀ ਇਸ਼ਕ ਦੀ ਗੱਲ ਨਹੀਂ ਹੋ ਰਹੀ, ਇੱਥੇ ਇਸ਼ਕ ਦੀ ਗੱਲ ਹੋ ਰਹੀ ਹੈ ਰੂਹਾਨੀ, ਉਹ ਹਕੀਕੀ ਇਸ਼ਕ ਦੀ, ਉਹ ਪ੍ਰਮਾਤਮਾ ਪ੍ਰਭੂ ਦੇ ਪ੍ਰੇਮ ਦੀ। ਕਿ ਜਿਨ੍ਹਾਂ ਦੇ ਅੰਦਰ ਪ੍ਰਭੂ ਦਾ ਪ੍ਰੇਮ ਨਹੀਂ ਹੈ, ਉਸ ਮਾਲਿਕ ਦਾ ਪ੍ਰੇਮ ਨਹੀਂ ਹੈ, ਐਵੇਂ ਆਏ ਬੇਗੁੱਤੇ, ਇਸ਼ਕੇ ਬਾਝ ਮੁਹੰਮਦ ਬਖਸ਼ਾ ਕੀ ਆਦਮ ਕੀ ਕੁੱਤੇ। ਕਹਿੰਦੇ ਜੇ ਤੇਰੇ ਅੰਦਰ ਪਿਆਰ ਨਹੀਂ ਹੈ, ਮੁਹੱਬਤ ਨਹੀਂ ਹੈ, ਤਾਂ ਫਿਰ ਕੀ ਆਦਮੀ ਦਾ ਕੀ ਕੁੱਤਾ। ਕਹਿੰਦੇ ਫਿਰ ਕੋਈ ਫਰਕ ਨਹੀਂ ਹੈ ਇਨਸਾਨ ਅੰਦਰ ਔਰ ਜਾਨਵਰ ਅੰਦਰ, ਕਿਉਂਕਿ ਇਨਸਾਨ ਨੂੰ ਪ੍ਰਮਾਤਮਾ ਦਾ ਇਸ਼ਕ ਹੀ ਕੀਮਤੀ ਬਣਾਉਂਦਾ ਹੈ। ਇਨਸਾਨ ਦੀ ਕੀਮਤ ਉਦੋਂ ਹੀ ਵੱਧਦੀ ਹੈ ਜਦੋਂ ਪ੍ਰਭੂ ਦਾ ਇਸ਼ਕ ਅੰਦਰ ਪੈਦਾ ਹੋ ਜਾਵੇ। ਨਹੀਂ ਤਾਂ ਸੋਚ ਕੇ ਦੇਖੋ, ਜਿਨ੍ਹਾਂ ਅੰਦਰ ਪ੍ਰਮਾਤਮਾ ਦਾ ਇਸ਼ਕ ਨਹੀਂ ਹੈ ਉਹਨਾਂ ਦੇ ਕਰਮ ਕੈਸੇ ਹੈ? ਉਹਨਾਂ ਦੇ ਕਰਮ, ਪ੍ਰਮਾਤਮਾ ਦਾ ਇਸ਼ਕ ਨਹੀਂ ਹੈ ਉਹਨਾਂ ਦੇ ਕਰਮ ਕੈਸੇ ਹੈ? ਉਹਨਾਂ ਦੇ ਕਰਮ ਜਾਨਵਰਾਂ ਵਾਲੇ ਹੈ ਜਾਂ ਨਹੀਂ? ਕੋਈ ਨਸ਼ਾ ਕਰ ਰਿਹਾ ਹੈ, ਕੋਈ ਕੁਛ ਕਰ ਰਿਹਾ ਹੈ, ਕੋਈ ਕੁਛ ਕਰ ਰਿਹਾ, ਕਿਸ ਤਰ੍ਹਾਂ ਝਗੜੇ ਹੋ ਰਹੇ ਹੈ, ਕਿਸ ਤਰ੍ਹਾਂ ਕਤਲੇਆਮ ਹੋ ਰਹੇ ਹੈ, ਕਿਸ ਤਰ੍ਹਾਂ ਦੁਨੀਆ ਦੇ ਉੱਪਰ ਬੁਰਾਈਆਂ ਫੈਲ ਰਹੀਆਂ ਹੈ। ਹੁਣ ਜਰਾ ਸੋਚੋ, ਜੇ ਅੰਦਰ ਪ੍ਰਭੂ ਦਾ ਇਸ਼ਕ ਹੋਵੇ, ਪ੍ਰਮਾਤਮਾ ਦੀ ਮੁਹੱਬਤ ਹੋਵੇ, ਤਾਂ ਕੀ ਆਪਣੇ ਮਾਲਿਕ ਨਾਲ, ਪ੍ਰਭੂ ਨਾਲ, ਪ੍ਰਮਾਤਮਾ ਨਾਲ ਪ੍ਰੇਮ ਕਰਨ ਵਾਲਾ ਇਦਾਂ ਦੇ ਕਰਮ ਕਰ ਸਕਦਾ ਹੈ? ਕਿਸੇ ਦਾ ਕਤਲ ਕਰ ਸਕਦਾ ਹੈ? ਕਿਸੇ ਨਾਲ ਹੇਰਾਫੇਰੀ ਕਰ ਸਕਦਾ ਹੈ? ਕਿਸੇ ਨੂੰ ਤਕਲੀਫ ਦੇ ਸਕਦਾ ਹੈ? ਨਹੀਂ। ਜਿਹੜਾ ਆਪਣੇ ਮਾਲਿਕ ਨਾਲ ਪ੍ਰੇਮ ਕਰੇਗਾ ਉਹ ਕਦੀ ਕਿਸੇ ਨੂੰ ਪੀੜਾ ਨਹੀਂ ਦੇ ਸਕਦਾ। ਕਿਉਂ? ਕਿਉਂਕਿ ਉਹਨੂੰ ਪਤਾ ਹੈ ਹਰ ਸ਼ੈ ਅੰਦਰ ਮੇਰਾ ਮਾਲਿਕ ਸਮਾਇਆ ਹੈ। ਜਰਾ ਸਮਝੋ ਸਾਰੇ ਜੀ।
ਇਸ ਲਈ ਮੁਹੰਮਦ ਬਖਸ਼ ਕਹਿੰਦੇ, ਜਿਨ੍ਹਾਂ ਇਸ਼ਕ ਖਰੀਦ ਨਾ ਕੀਤਾ ਐਵੇਂ ਆਏ ਬੇਗੁੱਤੇ। ਉਹ ਕਹਿੰਦੇ ਉਹ ਤਾਂ ਐਵੇਂ ਬੇਗੁੱਤੇ ਆਏ, ਉਹਨਾਂ ਦੀ ਕਦੀ ਗੱਤ ਨਹੀਂ ਹੁੰਦੀ ਜਿਹਨਾਂ ਅੰਦਰ ਪ੍ਰਭੂ ਦਾ ਇਸ਼ਕ ਨਹੀਂ ਹੈ, ਉਹ ਸਦਾ ਹੀ ਭਟਕਦੇ ਹੈ। ਇਸ਼ਕੇ ਬਾਝ ਮੁਹੰਮਦ ਬਖਸ਼ਾ ਕੀ ਆਦਮ ਕੀ ਕੁੱਤੇ। ਇੱਥੇ ਉਹਨਾਂ ਨੇ ਪਹਿਲੀ ਗੱਲ ਕਹਿਤੀ, ਕੀ ਆਦਮ ਕੀ ਕੁੱਤੇ, ਅਗਰ ਪ੍ਰੇਮ ਨਹੀਂ ਹੈ ਕੋਈ ਫਰਕ ਨਹੀਂ ਹੈ। ਪਰ ਫਿਰ ਉਹਨਾਂ ਨੇ ਅਗਲੀ ਲਾਈਨ 'ਚ ਕੀ ਕਿਹਾ? ਫਿਰ ਉਹਨਾਂ ਨੂੰ ਲੱਗਾ ਕਿ ਇਹ ਤਾਂ ਕੁੱਤਿਆਂ ਨਾਲ ਨਾਇਨਸਾਫੀ ਹੋ ਗਈ, ਕਿਉਂਕਿ ਬੁੱਲੇ ਸ਼ਾਹ ਨੇ ਤਾਂ ਕਿਹਾ ਹੈ, ਬੁੱਲਿਆ ਕੁੱਤੇ ਤੇਤੋਂ ਉੱਤੇ, ਪਰ ਇੱਥੇ ਤਾਂ ਮੈਂ ਕੁੱਤਿਆਂ ਨੂੰ ਉਹਨਾਂ ਬਰਾਬਰ ਕਰ ਦਿੱਤਾ ਜਿਹਨਾਂ ਅੰਦਰ ਪ੍ਰਭੂ ਦਾ ਇਸ਼ਕ ਨਹੀਂ। ਇਸ ਲਈ ਦੁਬਾਰਾ ਅਗਲੀ ਲਾਈਨ 'ਚ ਉਹਨਾਂ ਨੇ ਆਪਣੀ ਗੱਲ ਦਾ ਸੋਧ ਕੀਤਾ। ਕਿੱਦਾਂ ਕੀਤਾ, ਜ਼ਰਾ ਗੌਰ ਕਰਨਾ। ਪਹਿਲੀ ਗੱਲ ਕਹਿਤੀ, ਜਿਨ੍ਹਾਂ ਇਸ਼ਕ ਖਰੀਦ ਨਾ ਕੀਤਾ ਐਵੇਂ ਆਏ ਬੇਗੁੱਤੇ, ਇਸ਼ਕੇ ਬਾਝ ਮੁਹੰਮਦ ਬਖਸ਼ਾ ਕੀ ਆਦਮ ਕੀ ਕੁੱਤੇ। ਫਿਰ ਅਗਲੀਆਂ ਲਾਈਨਾਂ 'ਚ ਕਹਿੰਦੇ ਐ, ਜਿਨ੍ਹਾਂ ਦਿਲਾਂ ਵਿੱਚ ਇਸ਼ਕ ਨਾ ਰਚਿਆ ਕੁੱਤੇ ਉਹਨਾਂ ਤੋਂ ਚੰਗੇ। ਜਿਨ੍ਹਾਂ ਦਿਲਾਂ ਵਿੱਚ ਇਸ਼ਕ ਨਾ ਰਚਿਆ ਕੁੱਤੇ ਉਹਨਾਂ ਤੋਂ ਚੰਗੇ, ਮਾਲਿਕ ਦੇ ਦਰ ਰਾਖੀ ਕਰਦੇ ਭਾਵੇਂ ਰਹਿੰਦੇ ਭੁੱਖੇ ਨੰਗੇ। ਜ਼ਰਾ ਦੇਖੋ, ਫਿਰ ਅਗਲੀ ਲਾਈਨ 'ਚ ਉਹਨਾਂ ਨੇ ਕਹਿਤਾ ਕਿ ਨਹੀਂ ਮੁਹੰਮਦ ਬਖਸ਼ਾ, ਤੂੰ ਕਹਿੰਦਾ ਕੀ ਆਦਮ ਕੀ ਕੁੱਤੇ, ਨਹੀਂ ਕੁੱਤੇ ਫਿਰ ਚੰਗੇ ਹੈ, ਕਿਉਂਕਿ ਜਿਹਨਾਂ ਅੰਦਰ ਆਪਣੇ ਮਾਲਿਕ ਦਾ ਇਸ਼ਕ ਨਹੀਂ ਕੁੱਤੇ ਉਹਨਾਂ ਤੋਂ ਚੰਗੇ ਹੈ। ਕਿਉਂ? ਕਿਉਂਕਿ ਬੰਦਾ ਹੈ ਚੰਗਾ ਖਾ ਕੇ, ਚੰਗਾ ਕੱਪੜਾ ਪਾ ਕੇ, ਚੰਗੇ ਮਕਾਨਾਂ 'ਚ ਰਹਿ ਕੇ ਵੀ ਆਪਣੇ ਮਾਲਿਕ ਦਾ ਸ਼ੁਕਰ ਨਹੀਂ ਕਰਦਾ, ਆਪਣੇ ਮਾਲਿਕ ਨੂੰ ਯਾਦ ਨਹੀਂ ਕਰਦਾ, ਫਿਰ ਤਾਂ ਕੁੱਤੇ ਚੰਗੇ ਐ ਜਿਹੜੇ ਤਨ ਤੋਂ ਨੰਗੇ ਵੀ ਹੁੰਦੇ ਐ, ਭੁੱਖੇ ਵੀ ਰਹਿੰਦੇ, ਪਰ ਫਿਰ ਵੀ ਆਪਣੇ ਮਾਲਿਕ ਦੇ ਦਰ ਦੀ ਰਾਖੀ ਕਰਦੇ ਐ, ਫਿਰ ਵੀ ਆਪਣੇ ਮਾਲਿਕ ਦਾ ਦਰ ਨਹੀਂ ਛੱਡਦੇ। ਬੇਸ਼ੱਕ ਭੁੱਖੇ ਰਹਿਣ, ਨੰਗੇ ਰਹਿਣ, ਪਰ ਰਹਿੰਦੇ ਆਪਣੇ ਮਾਲਿਕ ਦੇ ਦਰ ਤੇ ਹੀ ਐ। ਕਹਿੰਦੇ ਫਿਰ ਉਹਨਾਂ ਇਨਸਾਨਾਂ ਨਾਲੋਂ ਤਾਂ ਕੁੱਤੇ ਚੰਗੇ ਐ ਜਿਹੜੇ ਚੰਗਾ ਕੱਪੜਾ ਪਾ ਕੇ, ਭੋਜਨ ਕਰਕੇ ਵੀ, ਤਰ੍ਹਾਂ ਤਰ੍ਹਾਂ ਦੇ ਪਦਾਰਥਾਂ ਦਾ ਆਨੰਦ ਮਾਣ ਕੇ ਵੀ ਉਹ ਦਾਤਾਂ ਦੇਣ ਵਾਲੇ ਦਾਤੇ ਦਾ ਕਦੀ ਸ਼ੁਕਰ ਨਹੀਂ ਕਰਦੇ, ਉਹਨੂੰ ਕਦੀ ਯਾਦ ਨਹੀਂ ਕਰਦੇ। ਫਿਰ ਤਾਂ ਕੁੱਤੇ ਉਹਨਾਂ ਤੋਂ ਚੰਗੇ ਐ। ਇਸ ਲਈ ਜ਼ਰਾ ਸੋਚੋ, ਜਿਸ ਮਾਲਿਕ ਨੇ ਸਾਨੂੰ ਦਾਤਾਂ ਦਿੱਤੀਆਂ ਹੈ, ਜਿਸ ਮਾਲਿਕ ਨੇ ਸਾਨੂੰ ਜੀਵਨ ਦਿੱਤਾ ਹੈ, ਜਿਹਦਾ ਦਿੱਤਾ ਖਾ ਪੀ ਪਾ ਰਹੇ ਹਾਂ ਅਸੀਂ, ਫਿਰ ਸਾਡਾ ਫਰਜ਼ ਬਣਦਾ ਹੈ ਕਿ ਜੇ ਇੱਕ ਕੁੱਤਾ ਭੁੱਖਾ ਨੰਗਾ ਰਹਿ ਕੇ ਆਪਣੇ ਮਾਲਿਕ ਦਾ ਵਫਾਦਾਰ ਹੋ ਸਕਦਾ ਹੈ, ਤਾਂ ਕੀ ਅਸੀਂ ਆਪਣੇ ਉਸ ਮਾਲਿਕ ਦਾ, ਉਹ ਨਿਰੰਕਾਰ ਦਾ, ਉਹ ਪ੍ਰਮਾਤਮਾ ਦਾ, ਉਹ ਪ੍ਰਭੂ ਦਾ, ਕੀ ਅਸੀਂ ਉਹਦਾ ਧੰਨਵਾਦ ਨਹੀਂ ਕਰ ਸਕਦੇ, ਉਹਦਾ ਸ਼ੁਕਰ ਨਹੀਂ ਕਰ ਸਕਦੇ? ਕੀ ਅਸੀਂ ਉਹਦੇ ਵਫਾਦਾਰ ਨਹੀਂ ਹੋ ਸਕਦੇ? ਹੋਣਾ ਚਾਹੀਦਾ ਹੈ ਸਾਨੂੰ। ਇਸ ਲਈ ਆਸ਼ਿਕ ਹੋਣਾ ਸੌਖਾ ਨਹੀਂ, ਆਸ਼ਿਕ ਬਣਨਾ ਸੌਖਾ ਨਹੀਂ, ਦੇਖੋ ਇਸ਼ਕ ਪਤੰਗ ਦਾ, ਖੁਸ਼ੀਆਂ ਨਾਲ ਜਲੇ ਵਿੱਚ ਆਤਿਸ਼, ਮੌਤੋਂ ਮੂਲ ਨਾ ਸੰਗਦਾ। ਇਸ ਲਈ ਮੁਹੰਮਦ ਬਖਸ਼ ਨੇ ਅਗਲੇ ਇੱਕ ਦੋਹੇ ਚ ਕਿਹਾ ਹੈ ਕਿ ਆਸ਼ਿਕ ਬਣਨਾ ਵੀ ਕੋਈ ਸੌਖਾ ਨਹੀਂ ਆ। ਕਹਿੰਦੇ ਦੇਖੋ ਇਸ਼ਕ ਪਤੰਗ ਦਾ। ਪਤੰਗਾ ਕਿਹਨੂੰ ਕਹਿੰਦੇ ਆ? ਦੇਖੇ ਨਾ ਪਤੰਗੇ, ਸ਼ਮਾ ਜਗਦੀ ਹੈ, ਅੱਗ ਦੇ ਵਿੱਚ ਕਿੱਦਾਂ ਦੌੜ ਦੌੜ ਕੇ ਪੈਂਦੇ ਹੈ, ਸੜ ਜਾਂਦੇ ਹੈ, ਪੰਖ ਸੜ ਜਾਂਦੇ ਹੈ, ਜਾਨ ਚਲੀ ਜਾਂਦੀ ਹੈ, ਪਰ ਮੌਤ ਤੋਂ ਡਰਦੇ ਨਹੀਂ ਹੈ, ਕਿਉਂਕਿ ਉਹਨਾਂ ਨੂੰ ਇਸ਼ਕ ਹੈ ਉਸ ਅੱਗ ਦੇ ਨਾਲ। ਖੁਸ਼ੀਆਂ ਨਾਲ ਵਿੱਚ ਆਤਿਸ਼ ਸੜਦਾ। ਆਤਿਸ਼ ਕਹਿ ਦਿੰਦੇ ਅੱਗ ਨੂੰ।
ਮੌਤੋਂ ਮੂਲ ਨਾ ਸੰਗਦਾ। ਕਿ ਐਸਾ ਇਸ਼ਕ ਹੋਵੇ ਤੇਰੇ ਅੰਦਰ, ਐਸੀ ਮੁਹੱਬਤ ਹੋਵੇ ਤੇਰੇ ਅੰਦਰ ਪਤੰਗੇ ਵਾਲੀ, ਕਿ ਜੇ ਪ੍ਰਭੂ ਦੇ ਮਾਰਗ ਤੇ ਚੱਲਦੇ ਆ, ਐਸਾ ਇਸ਼ਕ ਹੋਵੇ ਪ੍ਰਭੂ ਦੇ ਮਾਰਗ ਤੇ ਚੱਲਦੇ ਆ, ਜੇ ਜਾਨ ਵੀ ਚਲੀ ਜਾਵੇ ਤਾਂ ਪਰਵਾਹ ਨਹੀਂ ਹੈ। ਔਰ ਇਹ ਗੱਲ ਯਾਦ ਰੱਖੋ, ਇੱਥੇ ਇੱਕ ਮੁਰਸ਼ਿਦ ਦੇ ਨਾਲ ਇੱਕ ਤਾਲਿਬ ਦੇ ਪ੍ਰੇਮ ਦੀ ਛੋਟੀ ਜਿਹੀ ਕਹਾਣੀ ਦੱਸਾਂਗੇ ਜੋ ਸਾਨੂੰ ਬੜੀ ਪਿਆਰੀ ਲੱਗਦੀ ਹੈ, ਕਿ ਇਹ ਕਹਾਣੀ ਬੜੀ ਪਿਆਰੀ ਲੱਗਦੀ ਹੈ ਸਾਨੂੰ, ਪਰ ਇੱਥੋਂ ਪਤਾ ਲੱਗਦਾ ਹੈ ਕਿ ਇੱਕ ਆਸ਼ਿਕ ਨੂੰ ਮੁਰਸ਼ਿਦ ਤੇ, ਇੱਕ ਸੇਵਕ ਨੂੰ ਆਪਣੇ ਗੁਰੂ ਤੇ ਕਿੰਨਾ ਵਿਸ਼ਵਾਸ ਹੋਣਾ ਚਾਹੀਦਾ ਹੈ ਔਰ ਕੈਸਾ ਇਸ਼ਕ ਹੋਣਾ ਚਾਹੀਦਾ ਹੈ। ਇਹ ਕਹਾਣੀ ਹੈ, ਇਹ ਕਹਾਣੀ 'ਚ ਵੀ ਬੜਾ ਗਿਆਨ ਛੁਪਿਆ ਹੋਇਆ ਹੈ, ਸਿਰਫ ਗਿਆਨ, ਕਿਉਂਕਿ ਅਸੀਂ ਹਮੇਸ਼ਾ ਫਿਰ ਦੱਸਾਂਗੇ ਕਿ ਕਹਾਣੀਆਂ ਜਿਹੜੀਆਂ ਅਸੀਂ ਦੱਸੀ ਦੀਆਂ ਨਾ, ਉਹ ਗਿਆਨ ਵਾਸਤੇ, ਉਹਨਾਂ 'ਚੋਂ ਗਿਆਨ ਲੈਣਾ ਹੈ ਅਸੀਂ। ਕਿ ਇੱਕ ਵਾਰ ਇੱਕ ਗੁਰੂ ਔਰ ਸੇਵਕ ਯਾਤਰਾ ਤੇ ਜਾ ਰਹੇ ਸੀ, ਸਫ਼ਰ ਕਰ ਰਹੇ ਸੀ। ਯਾਤਰਾ ਇੱਕ ਜੰਗਲ 'ਚ ਹੀ ਗੁਜ਼ਰੀ, ਤਾਂ ਸ਼ਾਮ ਹੋ ਗਈ, ਤਾਂ ਗੁਰੂ ਨੇ ਕਿਹਾ, ਬੇਟਾ, ਅੱਜ ਦੀ ਰਾਤ ਇਹ ਬ੍ਰਿਕਸ਼ ਦੇ ਥੱਲੇ ਗੁਜ਼ਾਰਦੇ ਹਾਂ ਅਸੀਂ। ਕਹਿ ਕੇ ਦੋਨੇ ਬ੍ਰਿਕਸ਼ ਥੱਲੇ ਬੈਠ ਗਏ। ਤਾਂ ਸੇਵਕ ਨੇ ਕਿਹਾ, ਸਤਿਗੁਰੂ, ਤੁਸੀਂ ਆਰਾਮ ਕਰੋ, ਕਿਉਂਕਿ ਜੰਗਲੀ ਜਾਨਵਰ ਬਹੁਤ ਹੈ, ਜੰਗਲ ਦਾ ਮਾਮਲਾ ਹੈ, ਤੁਸੀਂ ਆਰਾਮ ਕਰੋ, ਮੈਂ ਜਾਗ ਕੇ ਪਹਿਰਾ ਦਿੰਦਾ ਹਾਂ, ਕਿਉਂਕਿ ਜੰਗਲੀ ਜਾਨਵਰ, ਖਤਰਾ ਚਾਰੋਂ ਤਰਫ, ਕੋਈ ਹਮਲਾ ਹੋਵੇ ਜਾਨਵਰ ਦਾ ਤਾਂ ਮੈਂ ਜਾਗ।